ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਛੋਟੇ ਵੀਰ, ਬੜੇ ਵੀਰ, ਆਪਣੇ ਮਾਤਾਵਾਂ, ਬੱਚੇ, ਛੋਟੇ ਵੀਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਖਾਸ ਕਰਕੇ ਸਿੱਖਾਂ ਨੂੰ ਤਾਂ ਸਿੱਖਾਂ ਦੀ ਕਰਨੀ ਹੀ ਚਾਹੀਦੀ ਹੈ, ਕਿਉਂਕਿ ਸਿੱਖ ਹਰੇਕ ਦੀ ਮਦਦ ਕਰਦੇ ਨੇ, ਪਰ ਸਿੱਖਾਂ ਦੀ ਕੋਈ ਮਦਦ ਨਹੀਂ ਕਰਦਾ। ਰਾਜਸਥਾਨ ਦੇ ਵਿੱਚ ਇੱਕ ਨਾ ਗੱਲ ਹੁੰਦੀ ਆ, ਆਪਾਂ ਅੱਜ ਗੱਲ ਕਰਾਂਗੇ ਨਸਲ ਦੀ। ਰਾਜਸਥਾਨ ਦੇ ਵਿੱਚ ਗੁਰੂ ਘਰ ਆ ਇੱਕ, ਮਹਿਤਾਬਗੜ੍ਹ ਗੁਰਦੁਆਰਾ ਵਾ ਗੰਗਾ ਨਗਰ ਦੇ ਵਿੱਚ, ਉੱਥੇ ਆਰ ਐਸ ਐਸ ਵੱਲੋਂ ਜ਼ਬਰਦਸਤੀ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕਰੀਆਂ ਜਾ ਰਹੀਆਂ ਨੇ। ਤੁਸੀਂ ਸ਼ਾਇਦ ਦੇਖੀ ਹੋਵੇ ਵੀਡੀਓ। ਇਹ ਹਾਲਾਤ ਨੇ ਆਪਣੇ ਦੇਸ਼ ਦੇ ਵਿੱਚ। ਆ ਜਿਹੜੇ ਇੱਕ ਨਾ ਅੱਜ ਮੈਂ ਆਪਣੇ ਨਾ ਮੋਦੀ ਦੇ ਜਨਮ ਦਿਨ 'ਤੇ ਲੰਬੀ ਉਮਰ ਲਈ ਉਹਦੀ ਅਖੰਡ ਪਾਠ ਰੱਖਿਆ ਗਿਆ ਵਾ ਦਿੱਲੀ ਦੇ ਵਿੱਚ। ਸਰਨਾ ਸਾ ਜਿਹੜਾ ਕੀ ਹੈ ਇਹਦਾ ਨਾਂ, ਸਰਨਾ ਸੁਰਨਾ ਜਾਂ ਕੀ ਨਾਂ ਆ ਉਹਦਾ ਪਤਾ ਨਹੀਂ, ਹਰਜੀਤ ਸਿੰਘ ਸਰਨਾ, ਪਤਾ ਨਹੀਂ ਕੁਛ ਇੱਦਾਂ ਦਾ ਨਾਮ ਆ ਉਹਦਾ। ਇਹ ਨਸਲ ਨੇ, ਇਹ ਨਸਲਾਂ ਨੇ, ਇਹ ਉਹ ਨਸਲਾਂ ਨੇ ਜਿਹੜੀਆਂ ਸਿੱਖੀ ਦੇ ਭੇਸ ਦੇ ਵਿੱਚ ਸਿੱਖ ਬਣੇ ਹੋਏ ਨੇ, ਸਿੱਖ ਨਹੀਂ ਹੈਗੇ ਪਰ ਇਹ ਇਹ ਉਹ ਨੇ ਦਗੜ ਦੱਲੇ ਜਿਹੜੇ ਆਰ ਐਸ ਐਸ ਨੇ ਤਿਆਰ ਕਰੇ ਕੇ ਭੇਜੇ ਹੋਏ ਨੇ ਸਿੱਖਾਂ ਦੇ ਵਿੱਚ ਸਿੱਖ ਬਣਾ ਕੇ। ਤੁਸੀਂ ਹਿਸਾਬ ਲਾ ਲਓ ਵੀ ਸਰਨਾ ਦਿੱਲੀ ਦੇ ਵਿੱਚ ਉਹਨੇ ਆਪਣੇ ਕਮੇਟੀ ਦੇ ਵਿੱਚ ਜਿਹੜਾ ਵਾ ਮੇਨ ਹੀ ਉੱਧਰ ਹੁੰਦਾ, ਉਹ ਜਦੋਂ ਕੁਛ ਵੀ ਹੋਵੇ ਮੂਹਰੇ ਹੀ ਹੁੰਦਾ ਉਹ। ਇੱਕ ਉਹ ਹਰਦੀਪ ਪੁਰੀ ਆ, ਹਰਦੀਪ ਸਿੰਘ ਪੁਰੀ, ਪਤਾ ਨਹੀਂ ਕਿਹੜਾ ਮੰਤਰੀ ਆ ਜਿਹੜਾ ਬਾਹਰਲਿਆਂ ਦਾ ਉਹ ਆ ਹੁੰਦਾ, ਉਹ ਉਹ ਵੀ ਇੱਕ ਉਹ ਹੋ ਗਿਆ ਜੋ ਚੌਰ ਕਰਨ ਲੱਗਿਆ ਹੋਇਆ ਸਰਨਾ ਤਾਂ ਗੁਰੂ ਆਪਣੇ ਗੁਰੂ ਸਾਹਿਬ ਨੂੰ। ਵੀ ਇਹ ਦੇਖੋ, ਇਹਦਾ ਮਤਲਬ ਇਹ ਮੋਦੀ ਨੂੰ ਇਹ ਗੱਲ ਕਹਿੰਦੇ ਪਏ ਨੇ ਵੀ ਹਾਂ ਬਾਈ ਹੋਰ ਤਕੜਾ ਹੋ, ਹੜ੍ਹ ਹੁੜ ਹੋਰ ਛੱਡੀ ਹੈ ਨਾ ਪੰਜਾਬ ਦੇ ਵਿੱਚ। ਇਹੀ ਮਤਲਬ ਹੋਇਆ ਵੀ ਭਾਈ ਤੂੰ ਤਕੜਾ ਹੋ, ਤੇਰੀ ਉਮਰ ਨਾ ਘਟੇ, ਹੋਰ ਪਝੱਤਰ ਸਾਲ ਹੋ ਗਏ, ਹੁਣ ਤੂੰ ਇੱਕ ਸੌ ਪਝੱਤਰ ਸਾਲ ਦਾ ਹੋ ਕੇ ਮਰੀ। ਗੁਰੂ ਸਾਹਿਬ ਮੂਹਰੇ ਇਹ ਇਹ ਇਹਨਾਂ ਦੀਆਂ ਮਨਸ਼ਾ ਤਾਂ ਇਹੀ ਹੈ ਨਾ, ਗੁਰੂ ਸਾਹਿਬ ਨੂੰ ਤਾਂ ਪਤਾ ਪਰ ਸਾਰਾ। ਇਹ ਹੁਣ ਤੇ ਦੁਨੀਆ ਨੂੰ ਚੱਲ ਝੁਠਲਾ ਲੈਣਗੇ, ਸਿੱਖਾਂ ਨੂੰ ਝੁਠਲਾ ਲੈਣਗੇ, ਕੌਮ ਨੂੰ, ਕੌਮ ਦੇ ਅੱਖੀਂ ਘੱਟਾ ਪਾ ਲੈਣਗੇ, ਪਰ ਜਿਹਦੇ ਗੁਰੂ ਸਾਹਿਬ ਨੂੰ ਇਹਦਾ ਮਤਲਬ ਉਹ ਉਹਨੂੰ ਇਹ ਮਜ਼ਾਕ ਸਮਝਦੇ ਨੇ ਗੁਰੂ ਨੂੰ, ਗੁਰੂ ਨੂੰ ਗੁਰੂ ਨੂੰ ਗੁਰੂ ਦੀ ਬਾਣੀ ਨੂੰ, ਅਖੰਡ ਪਾਠ ਨੂੰ ਮਜ਼ਾਕ ਸਮਝਿਆ ਹੋਇਆ ਇਹਨਾਂ ਨੇ। ਜਿਹੜਾ ਬਾਬਾ ਪਾਠੀ ਆ, ਚੱਲ ਉਹਦੇ ਨਾਲ ਤਾਂ ਇਹਨਾਂ ਨੇ ਧੱਕਾ ਕਰਿਆ ਹੋਣਾ, ਕੀ ਪਤਾ ਵਿਚਾਰਾ ਜੇ ਉਹ ਮਨਾ ਕਰਦਾ ਤਾਂ ਇਹਨਾਂ ਨੇ ਉਹਨੂੰ ਚੱਕ ਲੈਣਾ ਸੀ, ਉਹਨੂੰ ਮਾਰ ਦਿੰਦੇ ਜਾਂ ਉਹਨੂੰ ਕੁੱਟ ਦਿੰਦੇ, ਥਾਣੇ ਲੈ ਆ ਕੇ ਬਟਾ ਚਾੜ੍ਹ ਦੇਣਾ ਸੀ ਅਗਲੇ ਦੇ। ਵਿਚਾਰਾ ਕੋਈ ਡਰਦਾ ਮਾਰਾ ਹੁਣ ਕੀ ਕਰੇ, ਫਸੇ ਹੋਏ ਨੂੰ ਮਾਰ ਖਾਣੀ ਪਈ ਉਹਨੂੰ। ਇਹ ਹਾਲਾਤ ਹੋ ਗਏ ਆਪਣੇ ਦੇਸ਼ ਦੇ ਵਿੱਚ। ਗੰਗਾ ਨਗਰ ਦੇ ਵਿੱਚ ਗੁਰੂ ਘਰ ਮਹਿਤਾਬਗੜ੍ਹ ਗੁਰੂ ਘਰ ਦੇ ਉੱਪਰ ਕਬਜ਼ਾ ਕਰਿਆ ਜਾ ਰਿਹਾ ਆਰ ਐਸ ਐਸ ਵੱਲੋਂ। ਅਤੇ ਦਿੱਲੀ ਦੇ ਵਿੱਚ ਮੋਦੀ ਜਿਹੜਾ ਆਰ ਐਸ ਐਸ ਦਾ ਬੰਦਾ ਵਾ, ਕੱਛਾ ਜਿਹਾ ਪਾ ਕੇ, ਉਹਦੀਆਂ ਫੋਟੋਆਂ ਵੀ ਬਥੇਰੀਆਂ ਨੇ ਯੂਟਿਊਬ ਦੇ ਉੱਤੇ, ਵੀਡੀਓ ਆਪਣੇ ਗੂਗਲ ਦੇ ਉੱਤੇ।
ਉਹ ਬੰਦੇ ਦੀ ਦੇ ਲਈ ਅਖੰਡ ਪਾਠ ਰੱਖਿਆ ਜਾ ਰਿਹਾ ਵਾ, ਜਨਮ ਦਿਨ ਦੀਆਂ ਮੁਬਾਰਕਾਂ, ਉਹਦੀਆਂ ਲੰਬੀ ਉਮਰ ਦੀਆਂ ਦੁਆਵਾਂ ਮੰਗੀਆਂ ਜਾ ਰਹੀਆਂ ਨੇ, ਉਹ ਵੀ ਉਸ ਗੁਰੂ ਤੋਂ ਜਿਹਨੂੰ ਪਤਾ ਸਾਰਾ ਕੁਛ। ਉਹ ਗੁਰੂ ਨੇ ਤਾਂ ਉਹਦੀ ਉਮਰ ਵਧਾਉਣੀ ਨਹੀਂ, ਗੁਰੂ ਨੂੰ ਤਾਂ ਕਿਉਂਕਿ ਪਤਾ ਹੈ ਉਹ ਸਾਰਾ ਕੁਛ। ਗੁਰੂ ਨੇ ਤਾਂ ਛਪਲੀ ਭਰਾਉਣੀ ਆ, ਕਿਸੇ ਤਰੀਕੇ ਵਧਾ ਭਰਾ ਦੇਵੇ, ਕੋਈ ਕਿਸੇ ਨੂੰ ਥਾਪੜਾ ਦੇ ਦੇਵੇ। ਚਾਹੇ ਹੁਣ ਜਿਵੇਂ ਆਪਣੇ ਬਾਈ ਸੰਦੀਪ ਸਿੰਘ ਜਿਹੜਾ ਵਾ ਸੂਰੀ ਨੂੰ ਜਿਹਨੇ ਗੱਡੀ ਚਾੜ੍ਹਿਆ ਸੀ, ਉਹਨੂੰ ਬੰਦੇ 'ਤੇ ਗੁਰੂ ਦੀ ਦੇਖੋ ਕਿੱਡੀ ਵੱਡੀ ਕਿਰਪਾ ਵਾ, ਜੇ ਸੋਚਣ ਵਾਲੀ ਗੱਲ ਆ। ਸੂਰੀ ਨੂੰ ਗੱਡੀ ਚਾੜ੍ਹਿਆ, ਜਿਹੜਾ ਸਭ ਤੋਂ ਦਗੜਦੱਲਾ ਬੰਦਾ ਸੀ, ਜਿਹਨੇ ਸਿੱਖਾਂ ਨੂੰ ਬਹੁਤ ਦੁਖੀ ਕਰਿਆ ਪਿਆ ਸੀ ਵੀ ਦੋ ਪਰਸੈਂਟ ਵਾਲੇ ਨੇ, ਇਹਨਾਂ ਨੂੰ ਖਤਮ ਕਰੋ ਜੀ, ਫਲਾਨਾ ਕਰੋ, ਸਿੱਖਾਂ ਨੂੰ ਐਂ ਕਰ ਦਿਉ, ਯੋ ਕਰ ਦਿਉ। ਇੱਕ ਉਹ ਸੀ ਸੂਰੀ, ਇੱਕ ਤਾਂ ਉਹਨੂੰ ਇੱਕ ਤਾਂ ਉਹਨੇ ਉਹਦਾ ਉਹਦਾ ਸੋਧਾ ਲਾਇਆ, ਕਿੱਡੀ ਬੜੀ ਗੁਰੂ ਦੀ ਕਿਰਪਾ ਉਹਦੇ 'ਤੇ। ਦੂਜਾ ਜਿਹੜਾ ਸੂਬਾ ਆਪਣੇ ਸਰਹੰਦ ਨੂੰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸੂਬਾ ਸਰਹੰਦ ਭੁਲਾ ਦੂੰਗਾ ਤੁਹਾਨੂੰ। ਦੱਸੋ ਇਹ ਕਹਿਲਾਉਣ ਦੇ ਕਾਬਲ ਨੇ ਸਿੱਖ? ਉਹਦੀ ਲਾਸ਼ ਨੂੰ ਉਹਦੇ ਘਰ ਦੇ, ਮਰ ਗਿਆ ਹੁਣੇ, ਪੂਰਾ ਹੋ ਗਿਆ ਕਹਿੰਦੇ ਅੱਜ ਖਨੀ ਕੱਲ੍ਹ, ਉਹਦੇ ਲਾਸ਼ ਨੂੰ ਉਹਦੇ ਘਰ ਦੇ ਵੀ ਉਹਦੇ ਜਿਹੜੇ ਜਵਾਕ ਨੇ, ਉਹਦੀ ਘਰ ਵਾਲੀ ਆ ਜਿਹੜੀ ਵਾਈਫ, ਉਹਨੇ ਕ ਮਨਾ ਕਰਤਾ, ਉਹ ਕਹਿੰਦੇ ਅਸੀਂ ਨਹੀਂ ਲੈ ਕੇ ਜਾਣਾ ਇਹਨੂੰ, ਇੱਥੇ ਹੀ ਫੂਕ ਦਿਓ ਇਹਨੂੰ। ਕਿ ਵਰਦੀ ਪਾਈ ਹੋਣੀ ਆ ਜਦੋਂ ਉਹਦੇ ਵਿੱਚ ਕਿੰਨੀ ਆਕੜ ਹੋਊ, ਕੰਨਾ ਆਪਦੇ ਆਪ ਨੂੰ ਐਂ ਚੌ ਚੌੜ ਕਰਦਾ ਹੋਣਾ, ਜਿਵੇਂ ਆਪਾਂ ਹੁਣ ਥਾਣਿਆਂ 'ਚ ਦੇਖਦੇ ਹੀ ਹਾਂ ਗਰੀਬਾਂ ਦੇ ਨਾਲ। ਕਦੇ ਵੀ ਥਾਣੇ 'ਚ ਜਾ ਕੇ ਦੇਖ ਲਿਓ ਤੁਸੀਂ ਪੰਜਾਬ ਦੇ ਦ੍ਰਿਸ਼, ਕਦੇ ਵੀ ਗਰੀਬਾਂ ਦੇ ਨਾਲ ਗੱਲ ਪਤਾ ਕਿਵੇਂ, ਓਏ ਉਰੇ ਐਂ ਬੋਲਦੇ ਹੁੰਦੇ ਨੇ, ਜਿਵੇਂ ਪਤਾ ਨਹੀਂ ਗਰੀਬਾਂ ਬੰਦਿਆਂ ਨੇ ਇਹਨਾਂ ਨੇ ਕਿੱਡਾ ਕੁ ਇਹਨਾਂ ਦਾ ਕਰਜ਼ਾ ਲਿਆ ਹੋਇਆ ਵਾ, ਜਾਂ ਇਹਨਾਂ ਤੋਂ ਇਹਨਾਂ ਦੇ ਕੋਈ ਕਿਸੇ ਹੋਰ ਛੋਟੇ ਜਵਾਕਾਂ ਜਵੂਕਾਂ ਦੇ ਰਖੜੇ ਰੁਖੜੇ ਮਾਰਤੇ ਹੁੰਦੇ ਆ ਭਾਈ, ਇਸ ਹਿਸਾਬ ਨਾਲ ਓਏ ਇੱਧਰ ਆਓ, ਗਾਲਾਂ ਕੱਢ ਕੇ ਤੇਰੀ ਤੇਰੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਨੇ ਜੀ। ਹੁਣ ਜਿਹੜਾ ਇਹ ਸੂਬਾ ਸਰਹੰਦ ਸੀ, ਇਹਨੇ ਇਹ ਜਿਹੜੇ ਤਿੰਨ ਜਾਣੇ ਸੀ, ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਕੈਦੀਆਂ ਦੀ ਹਵਾਲਾਤੀ ਜਿਹੜੇ ਇੱਕ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਬੜਾ ਸਵਾਲ ਆ, ਕੋਈ ਖੜ੍ਹਾ ਹੀ ਨਹੀਂ ਕਰ ਰਿਹਾ। ਮੈਨੂੰ ਇਹ ਨਹੀਂ ਸਮਝ ਆਉਂਦੀ ਮੰਤਰੀ ਸੰਤਰੀ ਸੁੱਤੇ ਕਾਹਤੇ ਪਏ ਨੇ, ਉਹਨਾਂ ਨੂੰ ਵੀ ਤਾਂ ਪਤਾ ਹੋਊ ਇਹ ਗੱਲ ਦੀ। ਮੈਨੂੰ ਪਤਾ ਵਾ ਇਹ ਚੀਜ਼ ਦਾ, ਅਸੀਂ ਵੀ ਮੇਰੇ ਨਾਲ ਵੀ ਅਲਝਿਆ ਪੈ ਗਿਆ ਸੀਗਾ ਮੇਰੇ ਭਰਾ ਦਾ। ਸਾਨੂੰ ਪਤਾ ਵਾ ਵੀ ਕੈਦੀ ਜੇਲ੍ਹ ਦੇ ਵਿੱਚ ਹਮੇਸ਼ਾ ਅਲੱਗ ਰੱਖੇ ਜਾਂਦੇ ਹੁੰਦੇ ਨੇ, ਹਵਾਲਾਤੀ ਜਿਹੜੇ ਹੁੰਦੇ ਨੇ, ਜਿਨ੍ਹਾਂ ਦਾ ਟਰਾਇਲ ਚੱਲ ਅੰਡਰ ਟਰਾਇਲ ਕੇਸ ਚੱਲਦੇ ਹੁੰਦੇ ਨੇ, ਉਹ ਅਲੱਗ ਰੱਖੇ ਜਾਂਦੇ ਹੁੰਦੇ ਨੇ, ਕਦੇ ਵੀ ਇਕੱਠੇ ਤਾਂ ਰੱਖੇ ਹੀ ਨਹੀਂ ਜਾਂਦੇ ਹੁੰਦੇ। ਕੈਦੀਆਂ ਦੀਆਂ ਬੈਰਕਾਂ ਅਲੱਗ ਹੁੰਦੀਆਂ ਨੇ, ਇਹਨਾਂ ਨੇ ਇਕੱਠੇ ਕਿਵੇਂ ਕਰੇ ਵੀ? ਇਹਦਾ ਮਤਲਬ ਇਹਨਾਂ ਦੇ ਸਾਜ਼ਿਸ਼ ਸੀ ਦਿਮਾਗ ਦੇ ਵਿੱਚ ਕੁਛ ਹੋਰ ਚੱਲ ਰਿਹਾ ਸੀਗਾ, ਜਾਂ ਤਾਂ ਉਹਨੂੰ ਮਾਰਨ ਦਾ ਸੋਚਿਆ ਹੋਣਾ ਇਹਨਾਂ ਨੇ ਵੀ ਮਾਰ ਦਿੰਦੇ ਹਾਂ, ਕੀ ਪਤਾ ਉਹਨੂੰ ਕਿਹਾ ਹੋਵੇ ਸੂਬਾ ਸਰਹੰਦ, ਉਹਨੂੰ ਪਤਾ ਨਹੀਂ ਥੋੜ੍ਹੀ ਦੇਰ ਹੀ ਸੀਗੀ, ਕਹਿੰਦੇ ਉਹਦੀ ਰਿਟਾਇਰਮੈਂਟ ਹੋ ਜਾਣੀ ਸੀ, ਪਤਾ ਨਹੀਂ ਕੀ ਚੱਕਰ ਸੀ, ਕੁਛ ਸੀਗਾ ਜਾਂ ਨਹੀਂ, ਉਹਦੀ ਉਹਨੂੰ ਜ਼ਮਾਨਤ ਮਿਲ ਰਹੀ ਸੀ ਖਣੀ। ਕਿਹਾ ਹੋਵੇ ਉਹਨੂੰ ਵੀ ਭਾਈ ਤੂੰ ਇੱਕ ਬਥੇਰਾ ਆਪਦੇ ਆਪ ਨੂੰ ਕਹਾਉਂਦਾ ਸੀ ਵੀ ਇੱਕ ਬੰਦਾ ਇਹਨੂੰ ਇਹਨੂੰ ਵੀ ਹੁਣ ਗੱਡੀ ਚਾੜ੍ਹ ਜਾ, ਕਿਉਂਕਿ ਉਹਨੇ ਤਾਂ ਇੱਕ ਤਰੀਕੇ ਨਾਲ ਬਹੁਤ ਵਿਕਟ ਸੱਟੀ ਹੋਈ ਆ ਜਿਹੜੀ ਬਹੁਤ ਚਾਂਭਲਦੀ ਸੀ, ਜਿਹਨੇ ਬਹੁਤ ਚੌਧਰ ਪਾਇਆ ਹੋਇਆ। ਜਿਵੇਂ ਆ ਅਮਿਤ ਅਰੋੜਾ ਕਹਿੰਦਾ ਕਹਿੰਦਾ ਪ੍ਰਵਾਸੀ ਤੋਂ ਹਮਾਰੇ ਭਾਈ ਹੈ।
ਇਹਨੂੰ ਪੁੱਛੇ ਵੀ ਜਦੋਂ ਤੂੰ ਪੰਜਾਬ 'ਚ ਰਹਿਣਾ ਵਾ, ਪੰਜਾਬੀ ਤੇਰੇ ਭਾ- ਭਾਈ ਨੇ ਬਣਦੇ ਨੇ, ਭਾਈਬੰਦੀ ਦੇ ਤੌਰ 'ਤੇ ਪੰਜਾਬੀਆਂ ਨੂੰ ਉਹ ਕਹਿ ਸਕਦਾ ਵੀ ਮੇਰੇ ਭਾਈ ਨੇ ਇਹ, ਕਿ ਉਹ ਜਿਹੜੇ ਤੀਜੇ ਪਾਸੇ ਜਿਹਨਾਂ ਦੇ ਯੂਪੀ ਬਿਹਾਰ ਤੋਂ, ਜਿਹਨਾਂ ਦਾ ਕੋਈ ਅਤਾ ਨਹੀਂ ਪਤਾ ਨਹੀਂ ਕਿਹੜੀ ਨਸਲ ਆ, ਕੀ ਇਹ ਨਸਲ ਨੇ। ਮੈਂ ਤੁਹਾਨੂੰ ਪਹਿਲਾਂ ਹੀ ਸ਼ੁਰੂਆਤ 'ਚ ਗੱਲ ਕਰੀ ਨਹੀਂ ਨਸਲ ਦੀ। ਦੇਖੋ ਉੱਧਰ ਗੁਰੂ ਘਰ ਤੇ ਰਾਜਸਥਾਨ ਦੇ ਵਿੱਚ, ਉੱਥੇ ਦਿੱਲੀ 'ਚ ਉਹਨਾਂ ਨੇ ਅਖੰਡ ਪਾਠ ਕਰਾਇਆ। ਇਹ ਨਸਲ ਨੇ ਸਰਨਾ ਹੋਣੀ, ਹਰਦੀਪ ਪੁਰੀ, ਇਹੋ ਜਿਹੇ ਜਿਹੜੇ ਵੀ ਨੇ, ਜਿਹੜੇ ਉੱਧਰ ਵੀ ਇਹ ਇਨਸਾਨ ਕਹਿਲਾਉਣ, ਸਿੱਖ ਕਹਿਲਾਉਣ ਦੇ ਕਾਬਲ ਨਹੀਂ ਹੈਗੇ। ਇਹ ਕੋਈ ਸਿੱਖਾਂ ਦੇ ਵਿੱਚ ਕਲੰਕ, ਸਿੱਖਾਂ ਦੀ ਕੌਮ ਦੇ ਵਿੱਚ ਇਹ ਕਲੰਕ ਨੇ, ਜਿਹੜੇ ਸਿੱਖਾਂ ਦਾ ਕਰੈਕਟਰ ਅਸਾਸੀਨੇਸ਼ਨ ਕਰ ਰਹੇ ਨੇ, ਸਿੱਖਾਂ ਦਾ ਜਿਹੜਾ ਕਿਰਦਾਰ ਆ ਉਹਨੂੰ ਸੱਟ ਮਾਰ ਰਹੇ ਨੇ ਇਹ ਬੰਦੇ। ਗੁਰੂ ਮਿਹਰ ਕਰੇ ਛੇਤੀ ਇਹੋ ਜਿਹੇ ਬੰਦਿਆਂ ਦਾ, ਮੈਂ ਤਾਂ ਕਹਿੰਦਾ ਵੀ ਪਰਦਾ ਫਾਸ਼ ਹੋਵੇ ਅਤੇ ਕਿਸੇ ਦੇ ਹੱਥ ਸੇਵਾ ਲੱਗ ਜਾਵੇ ਤਾਂ ਇਹਨਾਂ ਦੀ ਸੇਵਾ ਸੁਵਾ ਹੋ ਜਾਵੇ ਜਾਂ ਚੰਗੀ ਤਰ੍ਹਾਂ ਮਾੜੀ ਮੋਟੀ ਹੈ ਨਾ ਕਿਸੇ ਤਰੀਕੇ ਮਾੜਾ ਪਤਾ ਨਹੀਂ। ਜਿਵੇਂ ਹੁਣ ਇਹ ਰੱਬ ਨੂੰ ਟੱਬ ਦੱਸਦੇ ਪਏ ਨੇ ਯਾਰ, ਬੰਦੇ ਨੂੰ ਦੱਸੋ ਜਿਹੜਾ ਬੰਦਾ ਹਜੇ ਹੁਣ ਥੋੜ੍ਹੀ ਦੇਰ ਪਹਿਲਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਗੇਟ ਖੋਲ੍ਹ ਤੇ, ਜਿਹੜਾ ਉਹ ਲਾ ਕਰਕੇ ਗਿਆ ਵਾ ਲਾ ਵੀ ਛੇ ਸੋਲਾਂ ਸੌ ਕਰੋੜ ਰੁਪਈਆ ਮਿਲੂਗਾ, ਉਹ ਕਿਹਨੂੰ ਮਿਲੂ, ਕਿੱਥੋਂ ਮਿਲੂ, ਕਦੋਂ ਮਿਲੂ, ਕਿਵੇਂ ਮਿਲੂ, ਕੁਛ ਪਤਾ? ਬਸ ਕਹਿ ਕੇ ਚਲੇ ਗਿਆ ਅਗਲਾ। ਬਸ ਮਤਲਬ ਇਹੋ ਜਿਹੇ ਬੰਦਿਆਂ ਦੇ ਜਿਹੜੇ ਆਉਂਦੇ ਨੇ ਮੂਹਰੇ ਆਪਦੀ ਗੱਦੀ ਦੇ ਲਈ, ਇਹ ਕੀ ਕੁਛ ਕਰ ਰਹੇ ਨੇ, ਗੁਰੂ ਨੂੰ ਧੋਖਾ ਦੇ ਰਹੇ ਨੇ, ਗੁਰੂ ਦੀਆਂ ਨਜ਼ਰਾਂ 'ਚ ਧੋਖਾ ਦੇ ਰਹੇ ਨੇ। ਅਤੇ ਬਾਕੀ ਇੰਨੇ ਕੁ ਬੇਨਤੀਆਂ ਸੀਗੀਆਂ। ਅਤੇ ਜਸਟਿਸ ਗਵਈ ਅਤੇ ਚੰਦਰਨ ਸੁਪਰੀਮ ਕੋਰਟ ਦੇ ਬੈਂਚ ਨੇ ਕਿਹਾ ਵੀ ਕਿਸਾਨਾਂ, ਜਿਹੜੇ ਕਿਸਾਨ ਪਰਾਲੀ ਫੂਕਣਗੇ ਉਹਨਾਂ ਨੂੰ ਪਹਿਲਾਂ ਹੀ ਚੱਕ ਲਓ ਪੰਜਾਬ ਦਿਆਂ ਨੂੰ। ਇਹ ਵੀ ਦੇਖ ਲਓ ਹੁਣ ਇਹ ਆਜ਼ਾਦੀ ਦਾ ਨਿੱਘ ਮਾਣਨ ਵਾਲੀਆਂ ਗੱਲਾਂ ਨੇ ਪੂਰੀਆਂ, ਮਾਣੋ ਮਾਣੋ ਨਜ਼ਾਰੇ ਲਓ, ਇਹ ਹੁੰਦੇ ਨੇ। ਪਰ ਹੁਣ ਬ ਗਰਚ ਬਚਨ ਸਿੰਘ ਕੀ ਸੀ ਉਹ, ਦਰਸ਼ਨ ਸਿੰਘ ਕੀ ਸੀ, ਤਾਰਾ ਸਿੰਘ ਉਹਨੇ, ਇਹ ਉਹਨਾਂ ਨੂੰ ਇਹ ਉਹ ਨੇ ਅੱਜ ਦੇ ਸੰਤਾਲੀ ਵੇਲੇ ਦੇ ਤਾਰਾ ਸਿੰਘ ਹੋਣੀ ਨੇ ਇਹ। ਚਲੋ ਬਾਕੀ ਇੰਨੀਆਂ ਕੁ ਬੇਨਤੀਆਂ ਸੀਗੀਆਂ, ਜੋ ਗੱਲ ਭੁੱਲ ਚੁੱਕ ਗਲਤੀ ਹੋਈ ਤਾਂ ਤੁਸੀਂ ਇਹ ਦੇਖੋ ਵੀ ਜਿਹੜੇ ਆਹ ਜਸਟਿਸ ਗਵਈ ਉਹਨਾਂ ਨੇ ਕਿਹਾ ਵਾ, ਉਹ ਸਿਰਫ ਹਰਿਆਣੇ ਨੂੰ ਨਹੀਂ ਕਿਹਾ ਉਹਨਾਂ ਨੇ, ਦਿੱਲੀ ਨੂੰ ਨਹੀਂ ਕਿਹਾ ਉਹਨਾਂ ਨੇ, ਹਿਮਾਚਲ ਪ੍ਰਦੇਸ਼ 'ਚ ਨਹੀਂ ਕਿਹਾ, ਸਿਰਫ ਪੰਜਾਬ ਦੇ ਕਿਸਾਨਾਂ ਨੂੰ ਕਿਹਾ ਵਾ, ਰਾਜਸਥਾਨ ਨੂੰ ਨਹੀਂ ਕਿਹਾ ਵੀ ਸਿਰਫ ਪੰਜਾਬ ਦੇ। ਪਹਿਲਾਂ ਹੜ੍ਹਾਂ ਵਾਲੀ ਗੱਲ ਉੱਪਰ ਆ। ਚਲੋ ਬਾਕੀ ਬੇਨਤੀ, ਧੰਨਵਾਦ, ਮਾਫ ਕਰਿਓ ਜੋ ਗਲਤੀ ਸ਼ਲਤੀ ਹੋਈ। ਧੰਨਵਾਦ ਜੀ।